ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਦੇਸ਼ ਭਰ ਵਿੱਚ ਸ਼ੁਰੂਆਤ ਹੋ ਚੁੱਕੀ ਹੈ। ਜੇਕਰ ਗੱਲ ਕਰੀਏ, ਵੱਖ-ਵੱਖ ਪਾਰਟੀਆਂ ਵੱਲੋਂ ਇਸ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਪਰ ਇਸ ਵਾਰ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਸਮੀਕਰਨ ਨੇ? ਕਿਉਂਕਿ ਪਿਛਲੀ ਵਾਰ ਪੰਜਾਬ ਵਿੱਚ ਅਕਾਲੀ ਅਤੇ ਭਾਜਪਾ ਨੇ ਰਲ ਕੇ ਜਿਹੜੀ ਹੈ ਚੋਣ ਲੜੀ ਸੀ, ਪਰ ਇਸ ਵਾਰ ਅਕਾਲੀ ਭਾਜਪਾ ਵੀ ਅਲੱਗ-ਅਲੱਗ ਚੋਣ ਲੜਨ ਦੀ ਜਿਹੜੀ ਤਿਆਰੀ ਕਰ ਰਹੀਆਂ ਨੇ। ਸਾਡੇ ਨਾਲ ਲੁਧਿਆਣਾ ਤੋਂ ਪਿਛਲੀ ਵਾਰ ਦੇ ਲੋਕ ਸਭਾ ਉਮੀਦਵਾਰ ਨੇ, Akali Dal ਦੇ ਉਮੀਦਵਾਰ ਰਹੇ ਨੇ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ। ਸਰ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ Akali Dal ਦੀਆਂ, ਜੇਕਰ ਗੱਲ ਕਰੀਏ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ?
ਦੇਖੋ, Akali Dal Punjab ਦੀ ਮਾਂ ਪਾਰਟੀ ਹੈ। Akali Dal Punjab ਵਿੱਚ ਕਦੇ ਵੀ ਲਿਖ ਰਾਈਟ ਆਫ ਨਹੀਂ ਕੀਤਾ ਜਾ ਸਕਦਾ ਤੇ Akali Dal ਦੀ ਤਿਆਰੀ ਪੂਰੀ ਹੈ ਇਲੈਕਸ਼ਨ ਲਈ। Akali Dal ਇਹ ਚੋਣ ਲੜੂਗਾ ਵੀ ਤੇ ਜਿੱਤੂਗਾ ਵੀ।
ਸਰ, ਅ, ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ Akali Dal ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਵੱਖ-ਵੱਖ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਪੰਜਾਬ ਬਚਾਓ ਯਾਤਰਾ ਕੀਤੀ ਜਾ ਰਹੀ ਹੈ। ਲੱਗਦਾ ਕਿ ਇਸ ਵਾਰ ਜਿਹੜਾ ਵਾ ਵਾ ਲੋਕ ਜਿਹੜੇ ਨੇ ਅਸਰ ਹੋਊਗਾ ਲੋਕਾਂ ਦੇ ਉੱਪਰ?
ਲੋਕਾਂ ਤੇ ਅਸਰ ਕੁਦਰਤੀ ਸੁਭਾਵਿਕ ਹੈ। ਜੋ ਕੁਛ ਮੌਜੂਦਾ ਸਰਕਾਰ ਨੇ ਹਾਲਾਤ ਪੈਦਾ ਕੀਤੇ ਨੇ, ਲੋਕਾਂ ਨੂੰ ਬਹੁਤ ਵੱਡੀ ਇਸ ਗੱਲ 'ਚ ਨਿਰਾਸ਼ਤਾ, ਇੱਕ ਉਮੀਦ ਡਿੱਗ ਪਈ ਲੋਕਾਂ ਦੀ, ਇੱਕ ਆਸ ਖਤਮ ਹੋ ਗਈ। ਇੱਕ ਜਿਹੜਾ ਉਹਨਾਂ ਦਾ ਬਦਲਾਅ ਦੀ ਸੋਚ ਬਣੀ ਸੀ, ਉਹ ਜਿਹੜਾ ਬਦਲਾਅ ਹੋਇਆ, ਉਹ ਬਦਲਾਅ ਅੱਜ ਖਤਰਨਾਕ ਹੋ ਗਿਆ ਪੰਜਾਬ ਦੀ ਹੋਂਦ ਲਈ। ਸੋ ਬਦਲੇ ਹੋਏ ਹਾਲਤਾਂ ਵਿੱਚ ਕਾਂਗਰਸ ਅਜ਼ਮਾਈ ਹੋਈ ਹੈ, ਆਪ ਅਜ਼ਮਾ ਲਈ। ਹੁਣ ਲੋਕਾਂ ਕੋਲ ਇੱਕੋ ਇੱਕ ਦਰ ਖੁੱਲ੍ਹਾ ਹੈ, ਜਿਹੜੀ ਉਹਨਾਂ ਦੀ ਆਪਣੀ ਪਾਰਟੀ ਹੈ, ਜਿਹੜੀ ਉਹਨਾਂ ਦੇ ਆਪਣੇ ਖਿੱਤੇ ਦੀ ਪਾਰਟੀ ਹੈ, ਜਿਹੜੀ ਪੰਜਾਬ ਦੇ ਲੰਬਰਦਾਰ ਪਾਰਟੀ ਹੈ, ਪੰਜਾਬ ਦੀ ਪਹਿਰੇਦਾਰ ਪਾਰਟੀ ਹੈ, ਉਹ ਸ਼੍ਰੋਮਣੀ Akali Dal ਹੈ।
ਸਰ, ਪਿਛਲੀ ਵਾਰ ਇਕੱਠੇ ਸੀ, ਗੱਠਜੋੜ ਸੀ ਅਕਾਲੀ ਭਾਜਪਾ ਦਾ, ਇਸ ਵਾਰ ਕਿਸ ਤਰ੍ਹਾਂ ਦੇ ਹਾਲਾਤ? ਕਿਉਂਕਿ Akali Dal ਵੱਲੋਂ ਬੇਸ਼ੱਕ ਜਿਹੜਾ ਹਜੇ ਕੋਈ ਅ, ਸ- ਸਿੱਧਾ ਸਪਸ਼ਟ ਨਹੀਂ ਕੀਤਾ ਗਿਆ, ਪਰ ਭਾਜਪਾ ਵੱਲੋਂ ਜਿਹੜੇ ਨੇ ਸੀਨੀਅਰ ਆਗੂ ਕਹਿ ਰਹੇ ਨੇ, ਚਾਹੇ ਮ- ਅ, ਕੈਪਟਨ ਅਮਰਿੰਦਰ ਸਿੰਘ ਹੋਣ, ਮਹਾਰਾਣੀ ਪ੍ਰਨੀਤ ਕੌਰ ਹੋਣ ਜਾਂ ਫਿਰ ਸੁਨੀਲ ਜਾਖੜ ਵੱਲੋਂ ਵੀ ਹੁਣ ਤਾਂ ਸਿੱਧਾ ਸਿੱਧਾ ਕਹਿ ਦਿੱਤਾ ਗਿਆ ਕਿ ਗੱਠਜੋੜ ਜਿਹੜਾ ਜ਼ਰੂਰੀ ਹੈ ਜੇਕਰ ਜਿੱਤਣਾ ਤਾਂ।
ਦੇਖੋ, ਇਹ ਉਹਨਾਂ ਦੇ ਵਿਊ ਹੈ, ਮੈਂ ਸਮਝਦਾ ਉਹਨਾਂ ਦੀ ਪੋਲੀਟੀਕਲ ਅਸੈਸਮੈਂਟ ਤਾਂ ਠੀਕ ਹੈ। Akali Dal ਬਿਨਾਂ ਬੀਜੇਪੀ ਦਾ ਕੁਝ ਨਹੀਂ ਬਣਨਾ, ਇਹ ਬਿਲਕੁਲ ਠੀਕ ਹੈ।
ਹਾਂਜੀ, ਕੀ ਤੁਹਾਡੀ ਆਪਣੀ Akali Dal 'ਤੇ ਕੀ ਰਾਏ ਹੈ?
ਹੂੰ।
Akali Dal
Akali Dal ਨੇ ਤਾਂ ਤਿੰਨ ਵਾਰ, ਦੋ ਵਾਰੀ, ਤਿੰਨ ਵਾਰੀ ਸਰਕਾਰਾਂ ਬਣਾਈਆਂ ਹੋਈਆਂ ਨੇ ਇਕੱਲੇ ਲੜ ਕੇ। ਜਿਹੜੀ ਪਹਿਲੀ ਸਭ ਤੋਂ ਸਰਕਾਰ ਪੰਜਾਬ 'ਚ ਸਤਾਹਠ 'ਚ ਬਣੀ ਸੀ, ਉਹ ਵੀ Akali Dal ਇਕੱਲਾ ਲੜਿਆ ਸੀ। ਜਿਹੜੀ ਦੂਜੀ ਉਣਹੱਤਰ 'ਚ ਬਣੀ, ਉਹ ਵੀ Akali Dal ਇਕੱਲਾ ਲੜਿਆ ਸੀਗਾ। ਉੱਨੀ ਸੌ ਪਚਾਸੀ ਵਿੱਚ ਵੀ Akali Dal ਇਕੱਲਾ ਲੜਿਆ ਸੀਗਾ। ਇਹ ਪਹਿਲੀ ਗੱਲ ਨਹੀਂ ਗੀ। ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਪਾਰਲੀਮੈਂਟ ਦੀ ਉੱਨੀ ਸੌ ਅਠਾਨਵੇਂ ਵਾਲੀ ਚੋਣ Akali Dal ਇਕੱਲਾ ਲੜਿਆ ਸੀ, ਅੱਠ ਸੀਟਾਂ ਜਿੱਤਿਆ ਸੀਗਾ।
ਮਤਲਬ ਇਸ ਵਾਰ ਕਿਸ ਤਰ੍ਹਾਂ ਦੇ?
ਅਸੀਂ ਇਹ ਸਾਰੀ ਤਕਰੀਬਨ ਅੱਠ ਤੋਂ ਦਸ ਸੀਟਾਂ ਲੈ ਜਾਵਾਂਗੇ।
ਅੱਛਾ ਸਰ, ਜਿਸ ਤਰ੍ਹਾਂ ਕਿ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਸਭ ਤੋਂ ਅਲੱਗ ਜਿਹੜੇ ਨੇ ਨਜ਼ਰ ਆ ਰਹੇ ਨੇ ਹਾਲਾਤ, ਕਿਉਂਕਿ ਬਾਕੀ ਜਗ੍ਹਾ ਦੇ ਉੱਪਰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ ਜਿਹੜਾ ਗੱਠਜੋੜ ਹੈ, ਉਹ ਹੋਰ ਪਾਰਟੀਆਂ ਦਾ ਗੱਠਜੋੜ ਹੈ, ਪਰ ਇੱਥੇ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਅਲੱਗ-ਅਲੱਗ ਨਜ਼ਰ।
ਦੇਖੋ, ਇਹ ਗੱਠਜੋੜ ਹੈ ਨਾ ਜਿਹੜਾ ਸਾਰਾ, ਇਹ ਤਾਂ ਮੋਦੀ ਦੀ ਸੀ ਬੀ ਆਈ, ਈ ਡੀ ਤੇ ਇਨਕਮ ਟੈਕਸ ਤੋਂ ਡਰਿਆਂ ਦਾ ਗੱਠ। ਇਹਨਾਂ ਦਾ ਮਾਨਸਿਕ ਤੌਰ ਤੇ ਨਾ ਕੋਈ ਸਾਂਝਾ ਪ੍ਰੋਗਰਾਮ ਹੈ, ਨਾ ਇਹਨਾਂ ਦੀ ਸਾਂਝੀ ਅਪਰੋਚ ਹੈ, ਨਾ ਸਾਂਝੀ ਸੋਚ ਹੈ। ਉਹ ਇੱਕ ਡਰੇ ਹੋਏ, ਘਬਰਾਏ ਹੋਏ ਮੋਦੀ ਦੇ ਮੋਦੀ ਦੇ ਹਥਿਆਰਾਂ ਤੋਂ ਇਹ ਡਰਦੇ ਆ। ਤੇ ਪੰਜਾਬ ਵਿੱਚ ਇਹਨਾਂ ਨੇ ਇੱਥੇ ਜੋ ਮੋਦੀ ਦਿੱਲੀ ਕੰਮ ਕਰਦਾ, ਉਹ ਇੱਥੇ ਭਗਵੰਤ ਮਾਨ ਕਰਦਾ, ਫਿਰ ਇਕੱਠੇ ਕਿੱਥੋਂ ਹੋ ਜਾਣਗੇ?
ਸਰ, ਜਿਸ ਤਰ੍ਹਾਂ ਆਪਾਂ ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ ਆਪਣੇ ਉਮੀਦਵਾਰ ਜਿਹੜੀਆਂ ਨੇ ਪਾਰਟੀਆਂ ਉਤਾਰ ਰਹੀਆਂ ਨੇ, ਦੱਸ ਰਹੀਆਂ ਨੇ, ਲਿਸਟਾਂ ਜਾਰੀ ਹੋ ਰਹੀਆਂ, ਭਾਜਪਾ ਵੱਲੋਂ ਲਿਸਟ ਜਾਰੀ ਕਰ ਦਿੱਤੀ ਗਈ ਹੈ, ਕਾਂਗਰਸ ਵੱਲੋਂ, Akali Dal ਕਦੋਂ ਤੱਕ ਜਿਹੜੀ ਹੈ ਲਿਸਟ ਜਾਰੀ ਕਰੂਗਾ, ਕਿਸ ਤਰ੍ਹਾਂ ਦੀ ਜਿਹੜੀ ਹੈ ਰਣਨੀਤੀ ਰਹੂਗੀ, ਕਿਹੜੇ ਕਿਹੜੇ ਉਮੀਦਵਾਰ, ਜਿਸ ਤਰ੍ਹਾਂ ਹੁਣ ਤੁਸੀਂ ਪਿਛਲੀ ਵਾਰ ਦੇ ਉਮੀਦਵਾਰ ਸੀ, ਇਸ ਵਾਰ ਕੀ ਵਿਚਾਰ ਜਿਹੜਾ?
Punjab 'ਚ Akali Dal ਪਹਿਲ ਕਰੂਗਾ, ਹਲੇ Punjab 'ਚ ਕਿਸੇ ਨੇ ਅਨਾਉਂਸ ਨਹੀਂ ਕੀਤਾ ਕੋਈ ਕੈਂਡੀਡੇਟ।
ਹਾਂਜੀ।
Akali Dal ਪਹਿਲ ਕਰੂਗਾ Punjab 'ਚ।
ਸਰ, ਜੇਕਰ ਲੁਧਿਆਣਾ ਦੀ ਗੱਲ ਕਰੀਏ, ਕੀ Akali Dal ਦਾ ਤੁਸੀਂ ਉਮੀਦਵਾਰ ਜਾਂ ਫਿਰ ਤੁਸੀਂ ਬਣਨਾ ਚਾਹੁੰਦੇ ਜਾਂ ਲੜਨਾ?
ਸੁਖਬੀਰ ਸਿੰਘ ਬਾਦਲ ਦੱਸੂ, ਇਹ ਮੈਂ ਕਿਵੇਂ ਕਹਿ ਦੂੰਗਾ? ਜਿਹੜੇ ਜਿਹਦੇ ਦਸਤਖਤਾਂ ਨਾਲ ਟਿਕਟ ਮਿਲਣੀ ਹੈ, ਮੈਂ ਕਿਵੇਂ ਕਹਿ ਦਾਂ?
ਅੱਛਾ ਸਰ, ਜੇਕਰ ਪਾਰਟੀ ਮੌਕਾ ਦਿੰਦੀ ਹੈ, ਪਾਰਟੀ ਤੁਹਾਡੇ 'ਤੇ ਯਕੀਨ ਦਰਸਾਉਂਦੀ ਹੈ ਦੁਬਾਰਾ ਤੋਂ ਮੁੜ ਤੋਂ, ਤੁਸੀਂ ਲੜੋਗੇ?
ਦੇਖੋ, ਪਾਰਟੀ ਜੋ ਹੁਕਮ ਕਰੂਗਾ ਉਹਨੂੰ ਜ਼ਰੂਰ ਗੰਭੀਰਤਾ ਨਾਲ ਵਿਚਾਰੂੰਗਾ।
ਸਰ, ਕਿਸ ਤਰ੍ਹਾਂ ਦੇ ਮੁੱਦੇ ਨੇ, ਕਿਉਂਕਿ ਮੁੱਦੇ ਜਿਹੜੇ ਪਿਛਲੀ ਵਾਰ ਦੇ ਮੁੱਦੇ ਜਾਂ ਹੁਣ ਦੇ ਮੁੱਦੇ, ਕਿਉਂਕਿ ਕਈ ਮੁੱਦੇ ਜਿਹੜੇ ਨੇ ਹੱਲ ਹੀ ਨਹੀਂ ਹੋਏ, ਜਿਸ ਤਰ੍ਹਾਂ ਬੁੱਢੇ ਦਰਿਆ ਦੀ ਗੱਲ ਕਰ ਲਈਏ ਜਾਂ
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਮੁੱਦੇ ਕੁਝ ਲੋਕਲ ਹੁੰਦੇ ਆ ਜਿਹੜੇ ਕੌਂਸਲ ਨਾਲ ਤਾਲੁਕ ਰੱਖਦੇ ਨੇ, ਕੁਝ ਸੂਬੇ ਦੇ ਹੁੰਦੇ ਨੇ, ਕੁਝ ਦੇਸ਼ ਦੇ ਹੁੰਦੇ ਨੇ। ਇਸ ਇਲੈਕਸ਼ਨ ਵਿੱਚ ਦੇਸ਼ ਵਾਲੇ ਮੁੱਦੇ ਨੇ। Punjab ਨਾਲ ਚਾਰ ਪੰਜ ਬੜੇ ਵੱਡੇ ਅਨਿਆਏ ਹੋਏ ਹੋਏ ਨੇ। Punjab ਨੂੰ ਰਾਜਧਾਨੀ ਨਹੀਂ ਮਿਲੀ, Punjab ਦੇ ਪਾਣੀਆਂ ਦੇ ਡਾਕਾ ਪੈ ਰਿਹਾ, Punjab ਦੇ ਵਿੱਚ ਕੋਰੀਡੋਰ ਬਣਾ ਲਿਆ ਨਸ਼ਿਆਂ ਨਸ਼ੇੜੀਆਂ ਨੇ, ਜਿਹੜਾ Akali Dal ਸ਼ੁਰੂ ਦਾ ਰੌਲਾ ਪਾਉਂਦਾ ਸੀਗਾ ਕਿ ਇਹ Akali Dal ਨਹੀਂ ਨਸ਼ੇ ਖਰਾ ਰਿਹਾ, ਇਹ ਬਾਰਡਰ ਤੇ ਕਮਜ਼ੋਰ ਜਿਹੜਾ ਤੁਹਾਡਾ ਕੰਟਰੋਲ ਆ ਉਹਦੇ ਕਰਕੇ ਨਸ਼ਾ ਅਫਗਾਨਿਸਤਾਨ ਤੋਂ ਚੱਲਿਆ, ਪਾਕਿਸਤਾਨ ਆਈ ਹਿੰਦੁਸਤਾਨ 'ਚ ਵੜਦਾ। Punjab ਤਾਂ ਇੱਕ ਰਸਤਾ, ਰਸਤੇ ਵਿੱਚ ਉਹ ਚੁੰਗੀ ਲੱਗੀ ਜਾਂਦੀ ਆ, ਉਹ ਪੰਜਾਬੀ ਮਰੀ ਜਾ ਰਹੇ ਨੇ। ਹੁਣ ਉਸ ਗੱਲ ਨੂੰ ਤਸਲੀਮ ਕਰਨ ਲੱਗ ਪਏ ਨੇ। ਕੱਲ੍ਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਵੀ ਮੰਨ ਲਿਆ ਕਿ ਤਿੰਨ ਸੌ ਤੋਂ ਉੱਪਰ ਦੋ ਸਾਲ 'ਚ ਬੰਦੇ ਮਰ ਗਏ। ਹੁਣ ਤੁਸੀਂ ਦੱਸੋ ਕਿ ਇਹ ਮੁੱਦੇ ਆ ਜਿਹੜੇ Punjab ਨੂੰ ਬਚਾਉਣ ਵਾਲੇ, ਸਿੱਖਾਂ ਦੇ ਮਾਮਲਿਆਂ 'ਚ, ਧਾਰਮਿਕ ਮਾਮਲਿਆਂ 'ਚ ਸਿੱਧਾ ਦਖਲ ਦੇਣਾ ਭਾਰਤੀ ਜਨਤਾ ਪਾਰਟੀ ਵੱਲੋਂ, ਉਹੀ ਕਾਂਗਰਸ ਵਾਲਾ ਰੂਲ ਰੱਖਣਾ, ਮੁੱਦੇ ਇਹਦੇ ਬੜੇ ਗੰਭੀਰ ਨੇ ਤੇ ਵੱਖ ਨੇ ਜਿਹੜੇ Punjab ਲਈ ਨੇ। ਲੋਕ ਸਭਾ ਦੀ ਇਲੈਕਸ਼ਨ ਨੇ।
ਮਤਲਬ ਕਹਿ ਦਈਏ ਕਿ ਤਿਆਰੀਆਂ ਪੂਰੀਆਂ ਨੇ, ਜਦੋਂ ਮਰਜ਼ੀ ਜਿਹੜੀ ਆ ਡਿਕਲੇਰੇਸ਼ਨ।
ਤਿਆਰੀ ਪੂਰੀ ਹੈ, ਸਿੰਘ ਹਮੇਸ਼ਾ ਤਿਆਰ ਬਰ ਤਿਆਰ ਹੈ।
ਧੰਨਵਾਦ ਜੀ। ਬਿਲਕੁਲ, ਇਹ ਸਨ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ, ਜਿਨ੍ਹਾਂ ਦਾ ਕਹਿਣਾ ਕਿ Akali Dal ਦੀ ਪੂਰੀ ਤਿਆਰੀ ਹੈ, ਜਦੋਂ ਮਰਜ਼ੀ ਜਿਹੜੀ ਆ ਅਨਾਉਂਸਮੈਂਟ ਹੁੰਦੀ ਹੈ, ਡੇਟ ਦੀ ਅਨਾਉਂਸਮੈਂਟ ਹੁੰਦੀ ਹੈ, Akali Dal ਜਿਹੜਾ ਲੜਨ ਲਈ ਤਿਆਰ ਹੈ। ਬੇਸ਼ੱਕ ਗੱਠਜੋੜ ਨੂੰ ਲੈ ਕੇ ਫਿਰ ਹਜੇ ਕੁਝ ਵੀ ਕਲੀਅਰ ਜਿਹੜਾ ਨਹੀਂ ਕੀਤਾ ਗਿਆ, ਪਰ ਕਿਹਾ ਜਾ ਰਿਹਾ ਕਿ Akali Dal ਪੂਰੀ ਤਰ੍ਹਾਂ ਤਿਆਰ ਹੈ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।